ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਆ। ਪੰਜਾਬ ਦੇ ਵਿੱਚ ਇੱਕ ਤੋਂ ਇੱਕ ਟੈਲੈਂਟ ਪਿਆ ਹੈ। ਰੀਸੈਂਟਲੀ Himachal ਅਤੇ ਪੰਜਾਬ ਵਾਲਾ ਮੁੱਦਾ ਸੋਸ਼ਲ ਮੀਡੀਆ ਤੇ ਗਰਮਾਇਆ ਹੋਇਆ ਆ ਤੇ ਇਸ ਮੁੱਦੇ ਤੇ ਵੀ ਗਾਣਾ ਕੱਢਤਾ ਆ ਪੰਜਾਬੀਆਂ ਨੇ। Punjabi ਕਿੱਥੇ ਟਲਦੇ ਨੇ। ਵੀਡੀਓ ਸੋਸ਼ਲ ਮੀਡੀਆ ਤੇ ਇਹ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਹੈ ਇਸ ਵੀਰ ਦੀ ਤੇ ਗਾਣਾ ਬਣਾਇਆ ਆ। ਇੱਕ ਵਾਰੀ ਤੁਸੀਂ ਇਸ ਗਾਣੇ ਨੂੰ ਸੁਣੋਗੇ ਤਾਂ ਤੁਸੀਂ ਆਪੇ ਹੀ ਸ਼ੇਅਰ ਕਰ ਦੋਗੇ।
ਉਹ ਚੀਜ਼ ਆਪਾਂ ਕਦੀ ਵੀ ਨਹੀਂ ਕੀਤੀ ਜਿਹਨੂੰ ਦਿਲ ਸਾਡਾ ਦਿੰਦਾ ਏ ਇਜਾਜ਼ਤ ਨਹੀਂ। ਅਸੀਂ ਕਰੀਦਾ ਨਹੀਂ ਧੱਕਾ ਕਦੇ ਬਾਹਰਲੇ ਨਾਲ, ਇਹ ਪੰਜਾਬ ਹੈ Himachal ਨਹੀਂ। ਕੱਲੇ ਉੱਥੇ ਨਹੀਂ ਆ, ਹੋਰ ਵੀ ਪਹਾੜ ਕਈ। ਤੁਸੀਂ ਕਿਹੜਾ ਸਾਡੇ ਆਉਂਦੇ ਹੋ ਪੰਜਾਬ ਨਹੀਂ। ਅਸੀਂ ਆਈ ਤੇ ਨਹੀਂ ਆਏ, ਤੁਹਾਨੂੰ ਛੱਡ ਦਿੱਤਾ। ਇਹ ਨਾ ਸਮਝੋ ਜੇ ਸਕਦੇ ਜਵਾਬ ਨਹੀਂ। ਤੁਸੀਂ ਵੀ ਕਿਸੇ ਟਾਈਮ ਹਿੱਸਾ ਸੀਗੇ ਸਾਡਾ, ਇੱਕੋ ਪਾਣੀ ਪੀਤਾ, ਇੱਕੋ ਅੰਨ ਖਾਧਾ। ਹਾਂ, ਪੰਜਾਬ ਸਾਰਾ ਜਾਂਦਾ ਉੱਥੇ ਘੁੰਮਣ ਲਈ, ਤੇ ਇਸੇ ਕਰਕੇ ਹੀ ਘਰ ਚੱਲੇ ਤੁਹਾਡਾ। ਛੋਟੀ ਜਿਹੀ ਗੱਲ ਤੇ ਪੰਜਾਬ ਦਾ ਮੁੰਡਾ ਮਾਰਦਾ, ਕਦੀ ਸੁਣਿਆ ਪੰਜਾਬ ਚ ਪਹਾੜੀ ਮਾਰਦਾ? ਪੰਜਾਬ ਚ ਵੀ ਬਹੁਤ ਨੇ himachali, ਆਪਾਂ ਵੀ ਜੇ ਕੱਲਾ ਦੇਖ ਘੋੜੀ ਚਾੜ੍ਹਤਾ। ਮੈਨੂੰ ਖਿੱਚ ਚੜ੍ਹੀ ਬਹੁਤ ਸਾਰੀ ਤਾਰਤੀ, ਮਾੜੀ ਨਾਰ ਮਾੜੀ ਯਾਰੀ ਬੰਦੇ ਨੂੰ ਆ ਮਾਰਦੀ।
ਤਾਂ ਦੇਖ ਹੀ ਲਈ ਆ ਦੋਸਤੋ ਤੁਸੀਂ ਇਹ ਵੀਡੀਓ। ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰਿਓ ਅਤੇ ਹੋਰ ਇਦਾਂ ਦੇ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਪੰਜਾਬ ਅਤੇ ਪੰਜਾਬ ਤੋਂ ਰਿਲੇਟਡ ਜਿਹੜੇ ਮੁੱਦੇ ਹੁੰਦੇ ਆ, ਆਪਾਂ ਇਸ ਚੈਨਲ ਤੇ ਤੁਹਾਡੇ ਲਈ ਲੈ ਕੇ ਸਾਹਮਣੇ ਆਉਂਦੇ ਹਾਂ। ਮਿਲਦੇ ਹਾਂ ਹੋਰ ਨਵੇਂ ਤਾਜ਼ਾ ਅਪਡੇਟ ਦੇ ਨਾਲ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।